ਇਹ ਮਨੂਆ ਅਤਿ ਸਬਲ ਹੈ, ਛੱਡੇ ਨਾ ਕੇਤੇ ਉਪਾਏ। This is mind is very powerful, we cannot escape it just trying. ਇਹ ਮਨੂਆ, ਮਨੂਆ ਮਤਲਬ ਮਨ, ਅਤ ਸਬਲ ਹੈ ਮਤਲਬ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੈ। ਇਹ ਮਨ 'ਚ ਬਹੁਤ ਸ਼ਕਤੀ ਹੈ ਇਨਸਾਨ, ਤੂੰ ਚਾਹੇ ਤਾਂ ਇਹ ਮਨ ਨਾਲ ਸਾਰੀ ਦੁਨੀਆ ਤੇ ਰਾਜ ਕਰ ਲਾ, ਚਾਹੇ ਸਾਰੀ ਦੁਨੀਆ ਤੋਂ ਜੁੱਤੀਆਂ ਖਾ ਲਾ, ਚਾਹੇ ਆਪਣਾ ਨਾਮ ਖਰਾਬ ਕਰ ਲਾ। ਅੱਛਾ, ਇਹ ਮਨ ਨੂੰ, ਅ, ਅਤ ਸਬਲ ਨੂੰ, ਜਿਹੜਾ ਮਨ ਹੈ ਇਹਨੂੰ ਇਹੋ ਜਿਹਾ ਕਿਹੜਾ ਉਪਾਅ, ਕਿਹੜਾ ਕਿੱਤਾ ਹੈ, ਜਿਹੜਾ ਕੰਮ ਹੈ ਜਿਹਨੂੰ ਕਰਕੇ, ਜਿਹੜੇ ਉਪਾਅ ਨੂੰ ਕਰਕੇ ਇਹਨੂੰ ਆਪਣੇ ਵਸ਼ 'ਚ ਕੀਤਾ ਜਾ ਸਕਦਾ, ਆਪਣੇ ਕਹਿਣੇ 'ਚ ਲਾਇਆ ਜਾ ਸਕਦਾ। ਇਹ ਮਨ ਨੂੰ ਆਪਣੇ ਕਹਿਣੇ 'ਚ ਲਾਉਣ ਦੇ ਲਈ ਗੁਰੂ ਮਾਰਗ ਹੈ, ਭਲਾਈ ਦਾ ਮਾਰਗ ਹੈ। ਮੰਦ ਸ਼ਬਦਾਵਲੀ ਬੋਲਣੀ, ਮੰਦ ਸ਼- ਸੰਗਤੀ ਕਰਨੀ ਤੇ ਗਾਲਾਂ ਕੱਢਣੀਆਂ ਬੰਦ ਕਰ ਦੇ, ਸਾਰਿਆਂ ਦਾ ਭਲਾ ਕਰ ਤੇ ਸਾਰੀ ਦੁਨੀਆ ਤੇ ਰਾਜ ਕਰ ਲੇਗਾ।